ਆਹ ਵੀਰ ਨੇ ਪਾਣੀ ਵਾਲਾ ਪ੍ਰੋਜੈਕਟ ਲਾਇਆ ਤੇ ਇਹਨੇ ਕਰੋੜ ਥੈਲੀ ਦਿੱਲੀ ਵਾਲੇ ਕਿਸਾਨਾਂ ਲਈ ਜਿੰਨੀਆਂ ਵੀ ਟਰਾਲੀਆਂ ਜਾ ਰਹੀਆਂ, ਹਰੇਕ ਟਰਾਲੀ ਨੂੰ ਅੱਗੇ ਜਾ ਕੇ ਪਾਣੀ ਦੇ ਕੇ ਆਉਂਦਾ ਕਿ ਰਾਹ 'ਚ ਕਿਸੇ ਨੂੰ ਦਿੱਕਤ ਨਾ ਆਵੇ। ਤੇ ਇਹ ਕਰੋੜ ਥੈਲੀ ਦਾ ਟੀਚਾ। ਤੇ ਆਹ ਦੇਖੋ, ਆਹ ਮਸ਼ੀਨ, ਇਹ ਮਸ਼ੀਨ ਆ, ਉਹ ਉੱਪਰੋਂ ਪਾਣੀ ਆ ਰਿਹਾ, ਇਧਰ ਆਰਓ ਲੱਗਾ, ਆਰਓ ਵਾਲਾ ਪਾਣੀ। ਤੇ ਇਹ ਕਿੰਨੀ ਥੈਲੀ ਕਿਵੇਂ ਕਿੰਨੀ ਬਣ ਗਈ ਆ ਗੁਰਵਿੰਦਰ?
ਡੇਢ ਲੱਖ ਥੈਲੀ ਬਣ ਚੁੱਕੀ ਆ।
ਕਿੰਨੀ?
ਡੇਢ ਲੱਖ।
ਡੇਢ ਲੱਖ ਥੈਲੀ ਵੀਰ ਬਣਾ ਚੁੱਕਾ ਤੇ ਡੇਢ ਲੱਖ ਦੇ ਆਏ।
ਹਾਂ, ਡੇਢ ਲੱਖ, ਹਾਂ।
ਤੇ ਡੇਢ ਲੱਖ ਦੇ ਆਏ।
ਅੱਜ ਹੋਰ ਜਾਣੀ ਆ।
ਤੇ ਅਜੇ ਹੋਰ ਜਾਣੀਆਂ, ਇੱਕ ਕਰੋੜ ਥੈਲੀ ਪਹੁੰਚਾਉਣੀ ਆ। ਤੇ ਤੁਸੀਂ ਇਹ ਸੋਚੋ, ਇੱਕ ਸਿੰਪਲ ਦੇਸੀ ਜੱਟ ਬੰਦਾ, ਨਹੀਂ ਤੇ ਕੇਦਾਰਨਾਥ ਜਦੋਂ ਹੜ੍ਹ ਆਏ ਸੀ ਨਾ, ਆਮ ਲੋਕ ਇਹੋ ਜਿਹੇ ਹੁੰਦੇ ਆ ਕਿ ਪੰਜਾਂ ਦੀ ਚੀਜ਼ ਪੰਜਾਹ ਦੀ ਵੇਚਦੇ ਆ, ਤੇ ਇਹ ਸਿਰਫ ਪੰਜਾਬੀ ਆ ਜਿਹੜੇ ਇਹੋ ਜਿਹੇ ਮੌਕੇ ਲੰਗਰ ਲਾ ਦਿੰਦੇ ਆ।